ਸਾ ਪਾਪਾ ਤੇ ਲੀਨ ਲਾਈਕ ਕਿਸ ਤਰ੍ਹਾਂ ਦੇ ਕਿਸੇ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਫਰੀ ਦਾ ਆਗਮਨ ਕਰ ਮਿਤੀ 12 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਮਨਾਉਣ ਜਾ ਰਹੇ ਹਾਂ 12 ਸਤੰਬਰ ਤੋਂ ਲੈ ਕੇ ਆਪਣਾ 14 ਸਤੰਬਰ ਤੱਕ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ ਜਿਦੇ ਚ ਲੇਖ ਮੁਕਾਬਲੇ ਪ੍ਰਸ਼ਨੋਤਰੀ ਮੁਕਾਬਲੇ ਕੀਤਨ ਸ਼ਬਦ ਗਾਇਨ ਮੁਕਾਬਲੇ ਹੋਣਗੇ ਤੇ 19 ਤਰੀਕ ਤੋਂ ਮੇਨ ਫਰੀ ਆ ਸਾਈਡ ਕਮਿਊਨਿਟੀ ਸਰਜ ਦੇ ਪਾਰਟ ਤੋਂ ਆਰੰਭ ਕਰਾ ਕੇ ਤੇ ਇਹ ਸ਼ਾਮ ਨੂੰ 19 ਰਾਤ ਨੂੰ ਆਪਣਾ ਕਥਾ ਤੇ ਕੀਰਤਨ ਹੋਣਗੇ 20 ਨੂੰ ਇਸੇ ਤਰ੍ਹਾਂ ਹੀ ਕਥਾ ਤੇ ਕੀਰਤਨ ਹੋਣਗੇ 21 ਨੂੰ ਸਵੇਰੇ ਸ਼ੀਰ ਆਖਣਪੁਰ ਸਾਹਿਬ ਆਰੰਭ ਕਰਾ ਕੇ ਤੇ 21 ਰਾਤ ਨੂੰ ਗੁਜ਼ਾਰਾ ਗੋਦਵੀ ਸਾਹਿਬ ਵਿਖੇ ਤੇ ਕਥਾ ਸਮਾਗੋ ਹੋਣਗੇ 22 ਰਾਤ ਨੂੰ ਮਹਾਨ ਕੀਰਤਨ ਦਰਬਾਰ ਹੋਏਗਾ ਤੇਰੀ ਦੂਸਰੇ 8:00 ਜੇ ਸ਼੍ਰੀ ਆਖਣਪੁਰ ਸਾਹਿਬ ਦੀ ਸਮਾਪਤੀ ਤੋਂ ਉਪਰੰਤ 9:00 ਨਗਰ ਕੀਰਤਨ ਇੱਕ ਮਹਾਨ ਨਗਰ ਕੀਰਤਨ ਜਿਹੜਾ ਕਿ ਗੁਜਾਰਾ ਦਿਲਾ ਸਭ ਤੋਂ ਆਰੰਭ ਹੋਏਗਾ ਤੇ ਗੁਜਾਰਾ ਗੁਰਸਾਹਿਬ ਵਿਖੇ 1 ਵਜੇ ਸਮਾਪਤ ਹੋਏਗੀ ਇਸ ਸਮਾਗਮ ਦੇ ਵਿੱਚ ਗੁਰੂ ਸਾਹਿਬ ਵਿਖੇ ਆਨਾਮ ਵੰਡ ਸੰਗ੍ਰੋਹ ਹੋਏਗਾ ਜਿਹੜਾ ਕਿ 12 ਵਜੇ ਤੋਂ ਲੈ ਕੇ 2 ਵਜੇ ਤੱਕ ਹੋਏਗਾ ਜਿਸ ਵਿੱਚ ਬੱਚਿਆਂ ਦੇ ਜਿਹੜੇ ਮੁਕਾਬਲੇ ਜਿਹੜਾ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਜਿਸ ਵਿੱਚ ਪਹਿਲਾ ਇਨਾਮ 10000 ਦਾ ਦੂਜਾ 7000 ਆ ਤੀਜਾ 5000 ਦਾ ਹੋਏਗਾ ਤੇ ਇਸੇ ਤਰ੍ਹਾਂ ਅਪਣੇ ਜੇ ਸਰਵਿਸ ਫਾਰ ਯੂਨਿਟੀ ਦਾ ਇੱਕ ਅਵਾਰਡ ਜਿਹੜਾ ਜਿਹਦੇ ਵਿੱਚ 1 ਲੱਖ ਰੁਪਏ ਨਗਦ ਰਾਸ਼ੀ ਸਰੂਪਾ ਤੇ ਇੱਕ ਸੈਰਟਿਫਿਕੇਟ ਦਿੱਤੀ ਜਾਏਗੀ ਉਹ ਅਸੀਂ 8 ਤਰੀਕ ਤੱਕ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਆਪਣੀਆਂ ਜਿਹੜੀਆਂ ਜਿਨ੍ਹਾਂ ਨੇ ਸਰਵਿਸ ਫਾਰ ਯੂਨਿਟੀ ਕੀਤੀ ਹੈ ਉਹ ਸਾਨੂੰ ਐਪਲੀਕੇਸ਼ਨਾਂ ਆ ਦੇਣ ਤਾਂ ਕਿ ਅਸੀਂ ਉਹਨਾਂ ਵਿੱਚੋਂ ਸਿਲੈਕਟ ਕਰਕੇ ਬੈਟੇਗੀ ਜੀ ਬੈਠੇਗੀ ਉਸ ਫਾਈਨਲ ਕਰੇਗੀ ਅਸੀਂ ਇਹ ਜਿਹੜਾ ਸਾਰਾ ਆਗਮਨਪੁਰ ਦਾ ਇਹ 1923 ਚ ਸ਼ਨੀ ਕੀਤਾ ਗਿਆ ਸੀ ਸਰਦਾਰ ਜੀ ਖਾਲਸਾ ਜੀ ਰੈਨਮਾਈਟ ਹੋਇਆ ਗਿਆ ਐ ਸੌਰੀ ਕਿਉਂਕਿ ਆਸਕ ਤੋਂ ਸਾਡੇ ਦੁਨੀਆ ਨਹੀਂ ਹਨ ਤੇ ਇਸ ਦੋਨਾਂ ਦੇ ਪੁੱਤਰ ਸਰਦਾਰ ਸਿੰਘ ਜੀ ਸਿੰਘ ਸੇਖੋਂ ਉਹਨਾਂ ਦੀ ਰੈਨਮਾਈਟ ਇਹ ਸਾਰੇ ਉਹ ਕਿੱਥੇ ਜਾਣਗੇ ਤੇ ਉਹਨਾਂ ਦੇ ਬ੍ਰਦਰ ਦੇ ਸੇਖੋਂ ਸਾਡੇ ਅ ਜਿਸ ਦਾ ਨਾਮ ਅੰਮ੍ਰਿਤ ਸੇਖਾ ਉਹਨਾਂ ਤੋਂ ਆਉਂਦਾ ਹੈ ਸਾਡੇ ਕਿਹਨਾਂ ਇਸ ਤਰ੍ਹਾਂ ਦੇ ਮੈਂ ਸਾਰੇ ਜਿਹੜੇ ਮੈਂਬਰ ਸਾਬਾਨ ਹੈ ਜਿਹੜੇ ਇਸ ਟਾਈਮ ਤੇ ਹੈਗੇ ਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ ਹਾਂ ਉਹਨਾਂ ਨੇ ਮੈਤੇ ਮਾਨ ਕੀਤਾ ਮੈਨੂੰ ਮੌਕਾ ਦਿੱਤਾ ਕਿਉਂਕਿ ਪਿਛਲੇ 2 ਸਾਲਾਂ ਤੋਂ ਸੇਵਾ ਦਾ ਮੌਕਾ ਮਿਲਿਆ ਮੈਂ ਕਰ ਰਿਹਾ ਤੇ ਇਸ ਵਾਲੀ ਉਮੀਦ ਹੈ ਕਿ ਸਾਰੇ ਸਾਥ ਜੁਰਸਾ ਦੀ ਮਿਹਰਬਾਨੀ ਨਾਲ ਇਸੇਰੇ ਬਹੁਤ ਅੱਛੇ ਤਰੀਕੇ ਨਾਲ ਨਿਭੇਗਾ ਤੇ ਦੱਸ ਸਕਦੇ ਹਾਂ ਕਿ ਇਸ ਵਾਰ ਮੈਂ ਕਿੰਨਾ ਦਬੰਦ ਕਰ ਸਕਦਾ ਹਾਂ ਪਰ ਵੰ ਸਾਰੇ ਜਿਸ ਤਰ੍ਹਾਂ ਅਗਲੇ ਹੱਦ ਸਾਲ ਦੀ ਤਰ੍ਹਾਂ ਹੁੰਦੇ ਨੇ ਉਸੇ ਤਰ੍ਹਾਂ ਪੂਰੀ ਧਿਆਨ ਰੱਖ ਕੇ ਰੱਖ ਕੇ ਸੰਕਟਾਂ ਦੇ ਸਹਿਯੋਗ ਨਾਲ ਸਾਰੇ ਅੱਛੇ ਤਰੀਕੇ ਨਾਲ ਜਿਨ ਕਿ ਪਗ ਯਾਨੀ ਕਿ ਜਿਹੜੀ ਸਰਕਾਰੀ ਤੌਰ ਤੇ ਜਿਹੜੀ ਬੀਸੀ ਸਾਹਿਬ ਐਸਐਸਬੀ ਸਾਹਿਬ ਦੇ ਗ੍ਰੈਂਡ ਮੈਟ ਇਹ ਸਾਰਾ ਕੀਤਾ ਗਿਆ ਤੇ ਸ਼ਹਿਰ ਵਾਸੀ ਵੀ ਮੈਂ ਇਹ ਹੀ ਅਪੀਲ ਕਰਾਂਗਾ ਕਿ 23 ਸਤੰਬਰ ਨੂੰ ਇੱਥਾਂ ਘਰਾਂ ਦੇ ਵਿੱਚ ਦੀਵੇ ਬਾਲ ਕੇ ਇੱਕ ਪੁਲਿਸ ਨਾ ਫਲਾਣ ਇੱਕ ਉਹਨਾਂ ਇੱਕ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਾਫੀ ਦੀ ਯਾਦ ਵਿੱਚ ਇੱਕ ਆਪਣੇ ਅੱਛੇ ਤਿੱਕੇ ਘਰਾਂ ਨੂੰ ਸਜਾਵਟ ਕੀਤੀ ਜਾਵੇ ਲਾਈਟਿੰਗ ਕੀਤੀ ਜਾਵੇ ਇਹ ਇੱਕ ਜਿਹੜੀ ਸਫਾਈ ਰੱਖੀ ਜਾਂਦੀ ਹੈ ਨਾ ਕਿ ਕਿਤੇ ਬਾਅਦ ਇੱਕ ਜਿਹਨ ਕੀ ਗੰਦਗੀ ਜਿਹੜੀ ਆ ਉਹ ਨੂੰ ਸਾਈਡਾਂ ਦੇ ਗਸਮੁਨਿਸੀਪਲ ਆ